ਤਿਆਰ ਹੋ?
ਹਾਂਜੀ।
ਹਾਂਜੀ ਪੁੱਤ, ਪੰਜਾਬ ਦੇ ਕੁੱਲ ਜ਼ਿਲ੍ਹੇ ਕਿੰਨੇ ਹਨ?
ਤੇਈ।
ਹਾਂਜੀ, ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ?
ਜੀ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ ਜੀ।
ਹਾਂਜੀ ਹਾਂਜੀ ਬੇਟੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ?
ਚੰਡੀਗੜ੍ਹ ਜੀ।
ਹਾਂਜੀ, ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਸਭ ਤੋਂ ਜ਼ਿਆਦਾ ਜੰਗਲ ਹਨ?
ਜੀ ਹੁਸ਼ਿਆਰਪੁਰ ਜੀ।
ਹਾਂਜੀ, ਪੰਜਾਬ ਦਾ ਕਿਹੜਾ ਜ਼ਿਲ੍ਹਾ ਕਿੰਨੂ ਪੈਦਾ ਕਰਨ ਵਿੱਚ ਮੋਹਰੀ ਹੈ?
ਜੀ ਫਾਜ਼ਿਲਕਾ।
ਹਾਂਜੀ, ਪੰਜਾਬ ਦਾ ਸਭ ਤੋਂ ਘੱਟ ਖੇਤਰਫਲ ਵਾਲਾ ਜ਼ਿਲ੍ਹਾ ਕਿਹੜਾ ਹੈ?
ਜੀ ਮਲੇਰਕੋਟਲਾ।
ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ?
ਲੁਧਿਆਣਾ।
ਹਾਂਜੀ, ਪੰਜਾਬ ਦਾ IT ਸ਼ਹਿਰ ਕਿਹੜਾ ਹੈ?
ਜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜੀ।
ਹਾਂਜੀ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਰਾਮਦਾਸਪੁਰ ਕਿਹਾ ਜਾਂਦਾ ਹੈ?
ਅੰਮ੍ਰਿਤਸਰ ਜੀ।
ਹਾਂਜੀ, ਪੰਜਾਬ ਦਾ ਕਿਹੜਾ ਜ਼ਿਲ੍ਹਾ ਕਣਕ ਦੀ ਪੈਦਾਵਾਰ ਲਈ ਮੋਹਰੀ ਹੈ?
ਜੀ ਸੰਗਰੂਰ ਜੀ।
Very good. ਹਾਂਜੀ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਲੋਹੇ ਦੀ ਨਗਰੀ ਕਿਹਾ ਜਾਂਦਾ ਹੈ?
ਮੰਡੀ ਗੋਬਿੰਦਗੜ੍ਹ ਜੀ।
ਹਾਂਜੀ ਹਾਂਜੀ ਕਿਹੜਾ ਸ਼ਹਿਰ ਪੰਜਾਬ ਦੀ ਖੇਡ ਰਾਜਧਾਨੀ ਵਜੋਂ ਮਸ਼ਹੂਰ ਹੈ?
ਜਲੰਧਰ ਜੀ।
ਹਾਂਜੀ ਹਾਂਜੀ ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਬਣਾਉਣ ਲਈ ਮਸ਼ਹੂਰ ਹੈ?
ਕਰਤਾਰਪੁਰ।
ਹਾਂਜੀ ਹਾਂਜੀ ਪੰਜਾਬ ਦੇ ਮੁੱਖ ਮੰਤਰੀ ਕੌਣ ਹਨ?
ਜੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਹਾਂਜੀ, ਪੰਜਾਬ ਦੇ ਸਿੱਖਿਆ ਮੰਤਰੀ ਕੌਣ ਹਨ?
ਸਰਦਾਰ ਜੋਧ ਸਿੰਘ ਬੈਂਸ ਜੀ।
ਹਾਂਜੀ, ਪੰਜਾਬ ਦੇ ਰਾਜਪਾਲ ਕੌਣ ਹਨ?
ਸ਼੍ਰੀ ਗੁਲਾਬ ਚੰਦ ਕਟਾਰੀਆ।
ਹਾਂਜੀ ਹਾਂਜੀ ਪੰਜਾਬ ਦੇ ਲੋਕ ਸਭਾ ਹਲਕੇ ਕਿੰਨੇ ਹਨ?
ਤੇਰਾਂ ਜੀ।
ਹਾਂਜੀ, ਪੰਜਾਬ ਦੇ ਵਿਧਾਨ ਸਭਾ ਹਲਕੇ ਕਿੰਨੇ ਹਨ?
ਜੀ ਇੱਕ ਸੌ ਸਤਾਰਾਂ ਜੀ।
Very good, clapping.